ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਪਹਿਲਾਂ ਆਪਾਂ ਗੁਰਮਤਿ ਅਨੁਸਾਰ ਗੁਰੂ ਕੇ ਹੁਕਮਾਂ ਦੀ ਵਿਚਾਰ ਸਰਵਣ ਕਰੀਏ, ਉਸ ਤੋਂ ਬਾਅਦ ਆਪਾਂ ਕੁਝ ਸਮਾਂ ਹੋਇਆ ਓਨਾ ਕੁ ਸਮਾਂ ਆਪਾਂ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਦੀ ਝਾਤ ਮਾਰਾਂਗੇ ਅਤੇ ਨਾਲ ਨਾਲ ਗੁਰਬਾਣੀ ਵਿਚਾਰ ਆਪਾਂ ਸਾਂਝੀ ਕਰਾਂਗੇ। ਆਓ ਸਭ ਤੋਂ ਪਹਿਲਾਂ ਸਤਿਗੁਰੂ ਜੀ ਤੋਂ ਅੱਜ ਦਾ ਹੁਕਮ ਸਰਵਣ ਕਰੀਏ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸੂਹੀ ਮਹਲਾ ਪਹਿਲਾ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਜ ਦਾ ਜੋ ਸਤਿਗੁਰਾਂ ਦਾ ਪਵਿੱਤਰ ਹੁਕਮਨਾਮੇ ਦਾ ਸ਼ਬਦ ਹੈ, ਇਹ ਸੂਹੀ ਰਾਗ ਦਾ ਸ਼ਬਦ ਹੈ। ਤੇ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਸਨਾ 'ਚੋਂ ਉਚਾਰਨ ਹੋਇਆ ਹੈ। ਦੂਜੇ ਘਰ ਵਿੱਚ ਸਤਿਗੁਰੂ ਜੀ ਨੇ ਗਾਉਣ ਦਾ ਹੁਕਮ ਕੀਤਾ ਹੈ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇਸ ਗੁਰੂ ਬਖਸ਼ਿਸ਼ ਦੁਆਰਾ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਹੁਣ ਹੁਕਮਨਾਮੇ ਆਰੰਭ ਹੁੰਦੇ ਨੇ। ਗੁਰ ਪ੍ਰਸਾਦ ਹੁੰਦਾ ਗੁਰੂ ਦੀ ਕਿਰਪਾ। ਅੰਤਰ ਵਸੈ ਨਾ ਬਾਹਰ ਜਾਏ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਨੂੰ, ਜਿਹਨੂੰ ਅਸੀਂ ਜੰਗਲਾਂ ਵਿੱਚ ਲੱਭਦੇ ਫਿਰਦੇ ਹਾਂ ਜਾਂ ਕਿਸੇ ਇਮਾਰਤਾਂ ਵਿੱਚ, ਮੰਦਰਾਂ, ਮਸੀਤਾਂ, ਗੁਰਦੁਆਰਿਆਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਇੱਥੇ ਹੀ ਅਕਾਲ ਪੁਰਖ ਹੈ, ਬਾਹਰ ਨਹੀਂ। ਅਕਾਲ ਪੁਰਖ ਵਾਹਿਗੁਰੂ ਤੇ ਘਟ ਘਟ ਦੇ ਅੰਦਰ ਵਸਿਆ ਹੋਇਆ ਹੈ। ਉਹ ਤਾਂ ਤੁਸੀਂ ਜਿੱਥੇ ਚੇਤੇ ਕਰੋਗੇ, ਇਹ ਜਿਹੜੇ ਧਾਰਮਿਕ ਸਥਾਨ ਹੁੰਦੇ, ਇੱਥੇ ਸੰਗਤਾਂ ਰਲ ਮਿਲ ਕੇ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਗੋਦ ਵਿੱਚ ਸਤਸੰਗਤ ਦੇ ਰੂਪ ਵਿੱਚ ਗੁਰਮਤਿ ਵਿਚਾਰਾਂ ਦੇ ਨਾਲ ਜੁੜਦੇ ਆ, ਕਥਾ ਕੀਰਤਨ ਹੁੰਦੇ ਨੇ। ਲੇਕਿਨ ਅਕਾਲ ਪੁਰਖ ਵਾਹਿਗੁਰੂ ਤੇ ਸਭਨਾਂ ਦੇ ਅੰਦਰ ਹੈ। ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਉਹਦਾ ਵਾਸਾ ਨਹੀਂ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕੇ ਉਪਕਾਰ। ਸਤਿਗੁਰੂ ਜੀ ਕਹਿੰਦੇ ਉਹ ਸਭਨਾਂ ਦੇ ਅੰਦਰ ਵਸ ਰਿਹਾ, ਕਦੇ ਵੀ ਉਹ ਸਾਥੋਂ ਬਾਹਰ ਨਹੀਂ ਜਾਂਦਾ। ਸਾਡੇ ਅੰਦਰ ਵਸਿਆ ਹੋਇਆ, ਕਦੇ ਵੀ ਦੂਰ ਨਹੀਂ ਜਾਂਦਾ। ਅੰਮ੍ਰਿਤ ਛੋਡ ਕਾਹੇ ਬਿਖ ਖਾਹੇ, ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ ਅੰਦਰ ਅੰਮ੍ਰਿਤ ਦਾ, ਨਾਮ ਰੂਪੀ ਅੰਮ੍ਰਿਤ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਬੈਠਾ ਹੈ, ਉਹ ਭੰਡਾਰਾ ਨਾਮ ਦਾ ਵੰਡ ਰਿਹਾ ਹੈ। ਉਹਨੂੰ ਛੱਡ ਕੇ ਅਸੀਂ ਕਿਉਂ ਬਾਹਰਲੇ ਦੁਨਿਆਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਉਲਝੇ ਹੋਏ ਵਿਉ ਪੀ ਰਹੇ ਹਾਂ?
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅੰਦਰ ਅੰਮ੍ਰਿਤ ਘਰ ਦੇ ਅੰਦਰ ਕਿਤੇ ਕੋਈ ਚੰਗੀ ਚੀਜ਼ ਵਰਤ ਰਹੀ ਸੀ ਤੇ ਉਹ ਬੰਦਾ ਉੱਥੋਂ ਛੱਡ ਕੇ ਬਾਹਰ ਜਾ ਕੇ ਨਸ਼ੇ ਕਰਦਾ ਹੈ। ਕਿਸੇ ਨੇ ਕਿਹਾ, ਉਹ ਸਿਆਣਿਆ, ਤੇਰੇ ਘਰ ਦੇ ਅੰਦਰ ਤਾਂ ਇਹ ਸਵਾਦਲੇ ਪਦਾਰਥ ਜਿਹੜੇ ਹੈ ਵੰਡੇ ਜਾ ਰਹੇ ਤੇ ਤੂੰ ਬਾਹਰ ਆ ਕੇ ਐਵੇਂ ਨਸ਼ੇ ਖਾ ਖਾ ਕੇ ਆਪਣੀ ਜ਼ਿੰਦਗੀ ਬਰਬਾਦ ਕਰਦਾ ਫਿਰਦਾ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ ਕਿ ਉਹ ਮਾਲਕ ਘਰ ਦੇ ਅੰਦਰ ਹੈ, ਅੰਮ੍ਰਿਤ ਦੇ ਭੰਡਾਰ ਆ ਉਹਦੇ ਕੋਲ, ਅਸੀਂ ਉਹਨੂੰ ਛੱਡ ਕੇ ਬਾਹਰ ਵਿਉ ਪੀ ਰਹੇ ਹਾਂ। ਵੇਖੋ ਦਾ ਵਿਉ, ਐਸਾ ਗਿਆਨ ਜਪੋ ਮਨ ਮੇਰੇ। ਸਤਿਗੁਰੂ ਜੀ ਕਹਿੰਦੇ ਐਸਾ ਗਿਆਨ ਦਾ ਭੰਡਾਰਾ ਸਾਂਝਾ ਕਰੋ ਮੇਰੇ ਮਨ, ਹੋਵੋ ਚਾਕਰ ਸਾਚੇ ਕਰੇ ਤੇ ਸੱਚੇ ਮਾਲਕ ਦੇ ਸੇਵਾਦਾਰ ਬਣੋ। ਚਾਕਰ ਹੁੰਦਾ ਸੇਵਾਦਾਰ। ਰਹਾਉ ਗਿਆਨ ਧਿਆਨ ਸਭ ਕੋਈ ਰਵੈ। ਸਤਿਗੁਰੂ ਜੀ ਕਹਿੰਦੇ ਗਿਆਨ ਹਰ ਮਨੁੱਖ ਕਹਿੰਦਾ ਵੀ ਮੈਨੂੰ ਗਿਆਨ ਹੈ, ਹਰ ਮਨੁੱਖ ਕਹਿੰਦਾ ਮੈਂ ਧਿਆਨ ਲਾਉਣਾ ਹੈ। ਸਤਿਗੁਰੂ ਜੀ ਕਹਿੰਦੇ ਗਿਆਨ ਨੂੰ ਧਿਆਨ ਦੀਆਂ ਗੱਲਾਂ ਸਾਰੇ ਹੀ ਕਰਦੇ ਨੇ। ਬੰਧਨ ਬਾਂਧਿਆ ਸਭ ਜਗ ਫਿਰੇ, ਤੇ ਇਹਨਾਂ ਬੰਧਨਾਂ ਦੇ ਵਿੱਚ ਹਉਮੈ ਦੇ ਬੰਧਨਾਂ 'ਚ ਬੰਨਿਆ ਹੋਇਆ ਨਾ ਮਨੁੱਖ ਵਿਚਰੇ। ਹਰ ਇੱਕ ਮਨੁੱਖ ਉਸ ਬੰਧਨਾਂ ਦੇ ਵਿੱਚ ਬੰਨਿਆ ਹੋਇਆ ਵਿਚਰ ਰਿਹਾ। ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਆ ਉਹ ਹੀ ਇਹਨਾਂ ਬੰਧਨਾਂ ਤੋਂ ਮੁਕਤ, ਪਰਮੇਸ਼ਰ ਦੇ ਪਿਆਰੇ ਬੰਧਨਾਂ ਤੋਂ ਮੁਕਤ ਹੈ, ਨਹੀਂ ਤੇ ਸੰਸਾਰ ਦੁਨਿਆਵੀ ਬੰਧਨਾਂ 'ਚ ਬੰਨਿਆ ਹੋਇਆ। ਆਹ ਮੇਰਾ ਘਰ, ਆਹ ਮੇਰਾ ਪਰਿਵਾਰ, ਆਹ ਮੇਰੇ ਜਾਇਦਾਦ, ਆਹ ਮੇਰੀਆਂ ਗੱਡੀਆਂ, ਕੋਠੀਆਂ, ਮਹਿਲ, ਆਹ ਮੇਰੀ ਅਹੁਦੇਦਾਰੀ, ਬਸ ਸਿਰਫ ਇਹਨਾਂ ਬੰਧਨਾਂ 'ਚ ਬੰਨਿਆ ਪਿਆ। ਸੇਵਾ ਕਰੇ ਸੋ ਚਾਕਰ ਹੋਏ। ਸਤਿਗੁਰੂ ਜੀ ਕਹਿੰਦੇ ਜਿਹੜਾ ਸੇਵਾ ਕਰਦਾ ਨਾ ਉਹ ਸੇਵਾਦਾਰ ਹੈ। ਸਿਰਫ ਕਾਗਜ਼ਾਂ 'ਚ ਲਿਖਣ ਨਾਲ ਨਹੀਂ, ਅਸੀਂ ਹੁਣ ਚਿੱਠੀਆਂ ਦੇ ਉੱਤੇ ਲਿਖਦੇ ਹਾਂ ਦਾਸਨ ਦਾਸ, ਜਾਂ ਥੱਲੇ ਲਿਖਿਆ ਹੁੰਦਾ ਤੁਸੀਂ ਆਮ ਦੇਖਿਓ ਦਾਸ, ਤੇ ਉਹਨੂੰ ਕਦੇ ਪੁੱਛ ਕੇ ਦੇਖੋ ਵੀ ਕਦੇ ਤੂੰ ਦਾਸਾਂ ਵਾਲੇ ਕੰਮ ਕੀਤੇ ਨੇ। ਸਿਰਫ ਲਿਖਣ ਦੇ ਨਾਲ ਦਾਸ ਨਹੀਂ ਬਣਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਵੀ ਦਾਸ ਤਾਂ ਜਿਹੜਾ ਨਾ ਉਹ ਮਨ ਨੀਵਾਂ ਕਰਕੇ ਗੁਰੂ ਦੇ ਦਰ ਦੀ ਸੇਵਾ ਕਰਦਾ ਹੈ, ਸੰਗਤਾਂ ਵਿੱਚ ਵਿਚਰਦਾ ਤੇ ਉਹੀ ਦਾਸ ਹੈ। ਸਤਿਗੁਰੂ ਜੀ ਨੇ ਜਦੋਂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਇੱਕ ਵਾਰੀ ਸੰਗਤਾਂ ਨੇ ਕਿਹਾ, ਪਾਤਸ਼ਾਹ ਕਿਰਪਾ ਕਰੋ, ਸੰਗਤ 'ਚ ਆਉਣ ਦਾ ਕੀ ਫਲ ਮਿਲਦਾ ਹੈ, ਕਿਰਪਾ ਕਰੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਸਤ ਸੰਗਤ ਇੱਕੋ ਸਰੋਵਰ ਹੈ, ਜਿੱਥੇ ਕਾਂ ਵਰਗੀ ਬਿਰਤੀ ਲੈ ਕੇ ਕੋਈ ਮਨੁੱਖ ਆਉਂਦਾ ਨਾ ਤੇ ਉਹ ਵੀ ਬਗਲੇ ਵਰਗੀ ਬਿਰਤੀ ਲੈ ਕੇ ਜਾਂਦਾ। ਉਹਦੀ ਇੱਥੇ ਆ ਕੇ ਬਿਰਤੀ ਸੋਚ ਬਦਲਦੀ ਹੈ। ਦੂਸਰੀ ਗੱਲ, ਜਿਹੜਾ ਜਪਜੀ ਸਾਹਿਬ ਪੜ੍ਹਨਾ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਨ ਕਰਕੇ ਮਨ ਜੋੜ ਕੇ ਪੜ੍ਹਨਾ ਹੈ। ਜੇ ਕਿਤੇ ਮਨ ਜਪਜੀ ਸਾਹਿਬ ਤੋਂ ਬਾਹਰ ਵੀ ਜਾਂਦਾ ਨਾ, ਉਹਨੂੰ ਫਿਰ ਉੱਥੇ ਅੰਦਰ ਲੈ ਕੇ ਆਓ। ਸ਼ਰਧਾ ਤੇ ਭਾਵਨਾ ਦੇ ਨਾਲ ਸਤਸੰਗਤ ਕਰੋ। ਤੇ ਇੱਕ ਗੱਲ ਸਤਿਗੁਰੂ ਜੀ ਨੇ ਕਿਹਾ, ਸਤਸੰਗਤ ਦੇ ਵਿੱਚ ਬੈਠ ਕੇ ਕੀਰਤਨ ਸੁਣਨ ਦੀ ਬਹੁਤ ਵੱਡੀ ਮਹੱਤਤਾ ਹੈ।
ਸਤਸੰਗ ਦੇ ਵਿੱਚ ਬੈਠ ਕੇ ਜੇ ਤੁਸੀਂ ਗੁਰਬਾਣੀ ਦਾ ਕੀਰਤਨ ਮਨ ਜੋੜ ਕੇ ਸੁਣੋਗੇ ਨਾ, ਤੇ ਜਿੰਨਾ ਸਮਾਂ ਸਭ ਸੁਣਿਆ, ਕਹਿੰਦੇ ਤੁਹਾਡੇ ਜਿਹੜੇ ਵਿਕਾਰ ਪਾਪਾਂ ਦੀ ਲੱਗੀ ਹੋਈ ਮੈਲ ਆ ਉਹ ਲੱਥ ਜੂਗੀ। ਜਿਵੇਂ ਆਪਾਂ ਬਰਤਨ ਸਾਫ਼ ਕਰਦੇ ਹਾਂ ਲੰਗਰ ਦੇ, ਤੇ ਉਹਨਾਂ ਬਰਤਨਾਂ ਦੇ ਜਿਵੇਂ ਜਿਵੇਂ ਤੁਸੀਂ ਮਾਂਜੀ ਜਾਓਗੇ ਨਾ, ਉਵੇਂ ਹੌਲੀ ਹੌਲੀ ਮੈਲ ਲੱਥ ਜਾਂਦੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਜਿਵੇਂ ਜਿਵੇਂ ਤੂੰ ਸਤਸੰਗਤ ਵਿੱਚ ਬੈਠ ਕੇ ਇਸ ਨਾਮ ਰੂਪੀ ਜਲ ਨਾਲ ਇਹਨੂੰ ਮਾਂਜੇਗਾ ਨਾ, ਤੇ ਇਹ ਬਰਤਨ ਸਾਫ਼ ਹੋ ਜਾਣਾ ਇੱਕਦਮ। ਪਾਤਸ਼ਾਹ ਜੀ ਕਹਿੰਦੇ ਸੇਵਾ ਕਰੇ ਸੋ ਚਾਕਰ ਹੋਏ, ਉਹ ਸੇਵਕ ਹੈ ਜਿਹੜਾ ਸੇਵਾ ਨਿਭਾਉਂਦਾ ਹੈ। ਤੇ ਲਿਖਣ ਦੇ ਨਾਲ ਇਕੱਲਾ ਦਾਸ ਨਹੀਂ ਬਣ ਜਾਂਦਾ। ਜਲ ਥਲ ਮਹੀਅਲ ਰਵ ਰਹਿਆ ਸੋਏ, ਜਲਾਂ ਵਿੱਚ, ਥਲਾਂ ਵਿੱਚ, ਧਰਤੀ ਤੇ, ਆਕਾਸ਼ ਵਿੱਚ, ਹਰ ਥਾਂ ਉਸ ਪਰਮੇਸ਼ਰ ਦਾ ਵਾਸ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਸਾਰੇ ਥਾਵਾਂ ਤੇ ਵਸ ਰਿਹਾ। ਤੇ ਅਸੀਂ ਕਈ ਵਾਰ ਅਸੀਂ ਸੀਮਿਤ ਕਰ ਲੈਂਦੇ ਹਾਂ ਵੀ ਗੁਰਦੁਆਰੇ ਦੇ ਅੰਦਰ ਬੈਠ ਕੇ ਕਿਸੇ ਦੀ ਚੁਗਲੀ ਨਹੀਂ ਕਰਨੀ, ਬਾਹਰ ਜਾ ਕੇ ਭਾਵੇਂ ਕਰੀ ਜਾਓ, ਕਿਉਂਕਿ ਬਾਹਰ ਪਰਮੇਸ਼ਰ ਨਹੀਂ। ਇੱਥੇ ਕੋਈ ਮਾੜਾ ਕੰਮ ਨਹੀਂ ਕਰਨਾ, ਬਾਹਰ ਜਾ ਕੇ ਕੋਈ ਕਰੋ, ਬਾਹਰ ਵੀ ਪਰਮੇਸ਼ਰ ਦੇਖਦਾ। ਹਰ ਥਾਂ ਤੇ ਪਰਮੇਸ਼ਰ ਜਦੋਂ ਹਾਜ਼ਰ ਹੈ, ਉਹ ਸਭਨੀ ਥਾਈਂ ਜਿੱਥੇ ਹਉ ਜਾਈ ਸਾਚਾ ਸਿਰਜਣਹਾਰ ਜੀਉ। ਉਹ ਸਭਨਾ ਥਾਵਾਂ ਤੇ ਹੈ ਜਿੱਥੇ ਅਸੀਂ ਜਾਂਦੇ ਹਾਂ, ਹਰ ਥਾਂ ਤੇ ਸਾਡੇ ਨਾਲ ਹੈ। ਸਾਡੇ ਚੰਗੇ ਮਾੜੇ ਕਰਮ ਉਹ ਦੇਖ ਰਿਹਾ ਹੈ, ਉਹਨੂੰ ਪਤਾ ਹੈ। ਅਸੀਂ ਜਿੰਨਾ ਮਰਜ਼ੀ ਪਰ ਆਪਣੇ ਆਪ ਨੂੰ ਚੰਗਾ ਦੱਸੀਏ, ਬਾਹਰੋਂ ਚਿੱਟੇ ਕੱਪੜੇ ਵੀ ਪਾ ਲਈਏ। ਹੁਣ ਕਿਸੇ ਕਮਰੇ ਨੂੰ ਬਾਹਰੋਂ ਤੁਸੀਂ ਚੰਗੀ ਤਰ੍ਹਾਂ ਨਾਲ ਕਲੀ ਕਰ ਦਿਓ, ਰੰਗ ਕਰ ਦਿਓ, ਚਮਕਾ ਦਿਓ, ਉਹਦੇ ਅੰਦਰ ਕੋਲਾ ਭਰ ਦਿਓ ਤੇ ਬੈਠੂਗਾ ਮਹਿਮਾਨ ਉੱਥੇ ਆ ਕੇ। ਸਾਡੀ ਹਾਲਤ ਵੀ ਇਹੀ ਹੈ, ਅਸੀਂ ਬਾਹਰੋਂ ਆਪਣੇ ਆਪ ਨੂੰ ਚਮਕ ਦਮਕ ਕੇ ਲੋਕਾਂ ਦੀ ਨਿਗਾਹ ਵਿੱਚ ਇਹ ਬਣਨਾ ਚਾਹੁੰਦੇ ਹਾਂ ਵੀ ਸੰਸਾਰ ਸਾਨੂੰ ਇਹ ਕਹੇ ਵੀ ਬਹੁਤ ਚੰਗਾ ਮਹਾਂਪੁਰਸ਼ ਹੈ ਕੋਈ, ਤੇ ਅੰਦਰਲੇ ਵਿਕਾਰ ਕੱਲ੍ਹ ਪਰਸੋਂ ਤੁਸੀਂ ਦੇਖਿਆ ਹੋਣਾ ਹੈ, ਜਿਹੜਾ ਆਪਣੇ ਸਿਰ 'ਤੇ ਬੜੀਆਂ ਚੁੰਨੀਆਂ ਚੰਨੀਆਂ ਜਿਹੀਆਂ ਬੰਨ੍ਹਦਾ ਸੀ ਤੇ ਫੁੱਲ ਫਾਲ ਲਾ ਕੇ ਰੱਖਦਾ ਸੀ, ਉਗੜ ਗਿਆ ਜੈਸਾ ਖੋਟਾ ਟਕੂਆ ਨਦਰ ਸਰਾਫੀ ਆਇਆ। ਕਹਿੰਦੇ ਜਦੋਂ ਪਤਾ ਲੈ ਗਏ ਨਾ ਸੁਨਿਆਰ ਕੋਲ ਸਿਉਣਾ, ਉਹ ਕਹਿੰਦਾ ਭਾਈ ਆਹ ਜਿਹੜਾ ਨਾ ਇਹ ਸਿਉਣਾ ਨਿਕੰਮਾ ਹੈ, ਇਹ ਅਸਲੀ ਸਿਉਣਾ ਨਹੀਂ, ਇਹ ਤਾਂ ਨਕਲੀ ਹੈ। ਨਕਲੀ ਪਾਸੇ ਕਰਤਾ, ਅਸਲੀ ਰਹਿ ਗਿਆ। ਇਸੇ ਤਰ੍ਹਾਂ ਹੁਣ ਜਦੋਂ ਪਤਾ ਲੱਗਿਆ ਕਿੱਥੇ ਤਾਂ ਲੋਕ ਮਹਾਂਪੁਰਸ਼ ਕਰਕੇ ਪੈਰੀਂ ਹੱਥ ਲਾਉਂਦੇ ਸੀ ਉਹਦੇ, ਤੇ ਹੁਣ ਉਹਦੇ ਲੋਕ ਛਿੱਤਰ ਮਾਰਦੇ ਹਵਾਲਾਤ 'ਚ ਬੰਦ। ਬਹੁਤ ਸਾਰੇ ਹੋਰ ਵੀ ਵੱਡੇ ਵੱਡੇ ਆਪਣੇ ਆਪ ਨੂੰ ਗੁਰੂ ਅਖਵਾਉਣ ਵਾਲੇ, ਪਿਤਾ ਜੀ ਅਖਵਾਉਣ ਵਾਲੇ, ਤੇ ਉਹਨਾਂ ਦੇ ਜੇ ਕਰਮ ਦੇਖੀਏ ਤੇ ਇਹੋ ਜਿਹੇ ਭੈੜੇ ਕਰਮ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਉਹਨਾਂ ਨੂੰ ਮੱਥੇ ਨਾ ਲਾਵੇ। ਜੇਲ੍ਹਾਂ 'ਚ ਬੈਠੇ ਨੇ।
ਪਰ ਸਤਿਗੁਰੂ ਇੱਕ ਆਸਾਰਾਮ ਹੁੰਦਾ ਸੀ, ਬਹੁਤ ਲੋਕ ਉਹਨੂੰ ਸੁਣਨ ਵਾਸਤੇ ਜਾਂਦੇ, ਉਹਦੀਆਂ ਕਥਾ ਵਾਰਤਾ ਨੂੰ ਸੁਣਦੇ, ਅਤੇ ਪਿਤਾ ਜੀ ਕਹਿੰਦੇ ਨੱਚਦਾ ਹੁੰਦਾ ਸੀ। ਪਹਿਲੀ ਗੱਲ ਤਾਂ ਸੰਤ ਮਹਾਂਪੁਰਸ਼ ਬੰਦਗੀ ਕਰਨ ਵਾਲਾ ਨੱਚਣ ਦਾ ਤਾਂ ਮਤਲਬ ਹੀ ਕੋਈ ਨਹੀਂ। ਉਹ ਨੱਚਦਾ ਹੁੰਦਾ ਸੀ ਅਤੇ ਲੋਕਾਂ ਨੂੰ ਕਹਿੰਦਾ ਨਾਲ, ਅਤੇ ਜਦੋਂ ਕਰਮ ਦੇਖੇ ਉਹਦੇ ਇਹੋ ਜਿਹੇ ਭੈੜੇ ਕੋਈ ਕਰਮ ਸੀ ਉਹਦੇ, ਹੋਰ ਵੀ ਬਹੁਤ ਬਹੁਤ ਨੇ ਜਿਹੜੇ ਅੱਜ ਜੇਲ੍ਹਾਂ 'ਚ ਪੀ ਆਰ ਹੋ ਗਏ ਨੇ ਅਤੇ ਉੱਥੇ ਬੈਠ ਕੇ ਜ਼ਿੰਦਗੀ ਕੱਟਣਗੇ, ਸਾਰੀ ਜ਼ਿੰਦਗੀ ਉੱਥੇ ਬਿਤਾਉਣਗੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਚੰਗੇ ਕਰਮ ਕਰ, ਜਿੰਨਾ ਵੀ ਕਰ ਸਕਦਾ ਨਾ ਤੂੰ ਚੰਗੇ ਕੰਮ ਕਰ, ਸਤਸੰਗਤ ਕਰ, ਸਿਮਰਨ ਕਰ, ਜਿਹੜਾ ਤੂੰ ਕੁਛ ਕਰਦਾ ਚੰਗੇ ਕਰਮ ਕਰ, ਅਤੇ ਆਪਣੇ ਆਪ ਨੂੰ ਬਾਹਰੋਂ ਨਾ ਚਮਕਾ, ਅੰਦਰੋਂ ਵੀ ਇਹਨੂੰ ਸਾਫ਼ ਕਰ, ਅਤੇ ਅੰਦਰੋਂ ਸਾਫ਼ ਹੋਣਾ ਬੰਦਗੀ ਦੇ ਨਾਲ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਇੱਕ ਗੱਲ ਮਨ 'ਚ ਵਸਾ ਲੈ ਵੀ ਮੈਂ ਚੰਗਾ ਨਹੀਂ। ਅਸੀਂ ਤਾਂ ਕਹਿੰਦਾ ਮੈਂ ਚੰਗਾ ਤੇ ਫਲਾਨਾ ਬੁਰਾ, ਦੂਜੇ 'ਚ ਔਗਣ ਕੱਢਦੇ ਹਾਂ। ਇੱਕ ਨਾ ਸਟੇਜ 'ਤੇ ਬੈਠਾ ਬੰਦਾ, ਪੁਰਾਣੇ ਸਮੇਂ ਦੀ ਗੱਲ ਹੈ, ਅਤੇ ਮੇਰਾ ਖਿਆਲ ਆ ਵੀ ਸ਼ਾਇਦ ਉਹ ਕਿਸੇ ਸੰਸਥਾ ਦਾ ਵੀ ਮੈਂਬਰ ਸੀ, ਆਪਾਂ ਇੱਥੋਂ ਨਾਂ ਨਾ ਲਈਏ। ਅਤੇ ਉਹ ਸਟੇਜ 'ਤੇ ਬੈਠਾ ਕਹਿ ਰਿਹਾ, ਜਿਤਨੇ ਨਰਕ ਸੇ ਮਨਮੁਖ ਭੋਗੈ, ਸੰਗਤ ਵੱਲ ਹੱਥ ਕਰਕੇ, ਅਤੇ ਆਪਣੇ ਵੱਲ ਹੱਥ ਕਰਕੇ ਕਹਿੰਦਾ ਗੁਰਮੁਖ ਲੇਪ ਨਾ ਮਾਸਾ ਹੈ। ਕਿਆ ਬਾਤ ਹੈ, ਆਪਣੇ ਆਪ ਨੂੰ ਗੁਰਮੁਖ ਕਹੇ ਕਹੀ ਜਾ ਰਿਹਾ ਅਤੇ ਸੰਗਤ ਦੇ ਵੱਲ ਹੱਥ ਕਰਕੇ ਮਨਮੁਖ ਕਹਿ ਰਿਹਾ ਵੀ ਤੁਸੀਂ ਨਰਕ ਭੋਗੋਗੇ, ਮੈਨੂੰ ਤਾਂ ਲੇਪ ਵੀ ਨਹੀਂ ਨਰਕ ਦਾ। ਇਸ ਕਰਕੇ ਅਸੀਂ ਆਪਣੇ ਆਪ ਨੂੰ ਸਭ ਤੋਂ ਨੀਵਾਂ ਗਿਣੀਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇੱਕ ਵਾਰੀ ਸ਼ਹਿਦ ਵੇਚਣ ਵਾਲੇ ਤੋਂ ਇੱਕ ਵੱਟਾ ਫੜ ਲਿਆ। ਕਹਿੰਦੇ ਭਾਈ ਆਹ ਵੱਟਾ ਕਿੰਨੇ ਦਾ? ਇਹ ਕਹਿੰਦੇ ਇਹ ਕਿੱਲੋ ਦਾ, ਆਹ ਅੱਧਾ ਕਿੱਲੋ ਦਾ, ਆਹ ਪਾਈਆ ਦਾ। ਜਿਹੜਾ ਸਭ ਤੋਂ ਛੋਟਾ ਸੀ ਨਾ, ਤੇ ਉਹਨੂੰ ਹੱਥ 'ਚ ਫੜ ਲਿਆ। ਸਤਿਗੁਰੂ ਜੀ ਕਦੇ ਇਸ ਹੱਥ 'ਤੇ ਰੱਖਦੇ ਆ, ਕਦੇ ਉਸ ਹੱਥ 'ਤੇ ਰੱਖਦੇ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ ਕੀ ਕਰੀ ਜਾਂਦੇ ਹੋ, ਤੁਹਾਡੀ ਸਮਝ ਨਹੀਂ ਆਉਂਦੀ, ਸਾਨੂੰ ਵੀ ਸਮਝਾ ਦਿਓ। ਪਾਤਸ਼ਾਹ ਤੁਸੀਂ ਵੱਟਾ ਇੱਧਰਲੇ ਹੱਥ 'ਤੇ ਰੱਖਿਆ, ਇੱਧਰ ਸਾਨੂੰ ਸਮਝ ਨਹੀਂ ਆਈ ਇਸ ਗੱਲ ਦੀ, ਤੁਸੀਂ ਕਿਰਪਾ ਕਰਕੇ ਸਮਝਾਓ। ਸਤਿਗੁਰੂ ਜੀ ਕਹਿੰਦੇ ਇਹ ਕਿੰਨਾ ਮਹਾਨ ਹੈ। ਭਾਈ ਮਰਦਾਨਾ ਕਹਿਣ ਲੱਗਾ ਜੀ ਛੋਟਾ ਵੱਟਾ ਸਭ ਤੋਂ, ਵੱਡੇ ਵੱਡੇ ਮਹਾਨ ਹੁੰਦੇ ਆ। ਸਤਿਗੁਰੂ ਜੀ ਕਹਿਣ ਲੱਗੇ ਨਹੀਂ, ਇਹਨੇ ਆਪਣੇ ਆਪ ਨੂੰ ਸਭ ਤੋਂ ਛੋਟਾ ਅਖਵਾਇਆ ਹੈ, ਇਹ ਮਹਾਨ ਹੈ। ਜਿਹੜਾ ਬੰਦਾ ਆਪਣੇ ਆਪ ਨੂੰ ਸਭ ਤੋਂ ਨੀਵਾਂ ਗਿਣਦਾ ਨਾ ਵੀ ਮੇਰੇ 'ਚ ਤਾਂ ਬਹੁਤ ਔਗਣ ਹੈ ਜੀ, ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਪਰ ਅੰਦਰੋਂ ਨਹੀਂ ਮੰਨਦੇ ਹੁੰਦੇ।
ਅੰਦਰੋਂ ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ ਨਾ, ਕਿਸੇ ਨੂੰ ਕਹਿ ਕੇ ਦੇਖੋ ਵੀ ਤੂੰ ਤੇਰੇ 'ਚ ਔਗਣ ਹੈ, ਤੇ ਉਹ ਗਲ ਪੈਣ ਤੱਕ ਆਊਗਾ। ਉਹ ਕਹੂਗਾ ਮੈਂ ਮੇਰੇ 'ਚ ਔਗਣ, ਔਗਣ ਤਾਂ ਤੇਰੇ 'ਚ ਨੇ। ਦੂਸਰੇ ਦੇ ਔਗਣ ਤੇ ਆਪਣੇ ਗੁਣ ਦੱਸਦੇ ਆ, ਪਰ ਸਤਿਗੁਰੂ ਜੀ ਕਹਿੰਦੇ ਦੂਸਰੇ ਦੇ ਗੁਣ ਦੱਸੋ ਤੇ ਆਪਣੇ ਔਗਣ। ਮੈਂ ਤਾਂ ਸਭ ਤੋਂ ਛੋਟਾ ਹਾਂ, ਮੈਂ ਦਾਸ ਹਾਂ, ਕਹਿ ਜ਼ਰੂਰ ਦਿੰਦੇ ਅਸੀਂ, ਪਰ ਜਿਹੜਾ ਅੰਦਰੋਂ ਮਨ ਹੈ ਉਹ ਨਹੀਂ ਕਹਿੰਦਾ। ਇੱਕ ਕੋਈ ਸੇਵਾ ਕਰਨ ਵਾਸਤੇ ਆਇਆ ਤੇ ਉਹਨੂੰ ਜਿਹੜੇ ਗੁਰੂ ਘਰ ਦੇ ਸੇਵ ਸੇਵਕ ਸੀ ਉਹਨਾਂ ਨੇ ਕਿਹਾ ਜੀ ਤੁਸੀਂ ਤਾਂ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ। ਨਹੀਂ ਜੀ, ਸਭ ਕੁਛ ਪਰਮੇਸ਼ਰ ਦਾ ਹੀ ਦਿੱਤਾ ਹੋਇਆ, ਪਰ ਅੰਦਰੋਂ ਨਹੀਂ ਕਹਿ ਰਿਹਾ ਸੀ। ਉਹਨਾਂ ਨੇ ਫੇਰ ਕਿਹਾ ਕਿਹਾ ਜੀ ਤੁਸੀਂ ਬੜੀ ਸੇਵਾ ਕੀਤੀ ਹੈ। ਨਹੀਂ ਨਹੀਂ, ਇਹ ਤਾਂ ਸਭ ਉਹਦਾ ਹੀ ਦਿੱਤਾ ਹੋਇਆ। ਤੇ ਥੋੜ੍ਹੀ ਦੇਰ ਹੋਈ, ਕਹਿਣ ਲੱਗੇ ਭਾਈ ਸਾਹਿਬ ਰਸੀਦ ਤਾਂ ਕੱਟ ਦਿਓ। ਕਹਿਣ ਲੱਗੇ ਜੀ ਰਸੀਦ 'ਤੇ ਕੀ ਲਿਖਣਾ? ਫਿਰ ਪਹਿਲਾਂ ਆਪਦਾ ਨਾਂ ਲਿਖਾਇਆ, ਫਿਰ ਆਪਦੇ ਪਿਓ ਦਾ ਲਿਖਾਇਆ, ਫਿਰ ਆਪਦੇ ਪੁੱਤਰ ਦਾ ਲਿਖਾਇਆ, ਫਿਰ ਕਹਿਣ ਲੱਗੇ ਜੀ ਸਾਰੇ ਲਿਖ ਕੇ ਜਿੱਦੇ ਪੱਥਰ ਲਾਓਗੇ ਸਾਡਾ ਉੱਤੇ ਪੱਥਰ 'ਤੇ ਨਾਂ ਲਿਖ ਦਿਓ। ਉਹ ਭਾਈ ਸਾਹਿਬ ਕਹਿਣ ਲੱਗੇ, ਬੜੇ ਸਿਆਣੇ ਸੀ, ਕਹਿਣ ਲੱਗੇ ਹੁਣ ਤਾਂ ਤੁਸੀਂ ਕਹਿੰਦੇ ਸੀ ਗੁਰੂ ਦਾ ਦਿੱਤਾ ਹੈ, ਸਭ ਕੁਛ ਉਹਦਾ ਹੀ ਹੈ, ਹੁਣ ਤੁਸੀਂ ਨਾਂ ਲਿਖਾਉਣ ਵਾਲੇ ਆਪਣੇ ਲਿਖਾਈ ਜਾਂਦੇ ਹੋ, ਕਿਉਂ ਨਾ ਤੂੰ ਇਹ ਗੱਲ ਕਹੀ ਕਿ ਇਹ ਗੁਰੂ ਦਾ ਦਿੱਤਾ ਗੁਰੂ ਦੇ ਨਾਮ 'ਤੇ ਹੀ ਹੈ। ਜਿਹੜੇ ਸਿਆਣੇ ਬੰਦੇ ਉਹ ਨਹੀਂ ਨਾਂ ਲਿਖਾਉਂਦੇ, ਉਹ ਕਹਿੰਦੇ ਨੇ ਗੁਪਤ ਦਾਨ ਜੀ। ਦਾਨ ਤਾਂ ਅਸੀਂ ਕਰ ਨਹੀਂ ਸਕਦੇ ਨਾ, ਦਾਨ ਹੁੰਦਾ ਆਪ ਤੋਂ ਛੋਟੇ ਨੂੰ, ਭੇਟਾ ਹੁੰਦੀ ਹੈ ਆਪ ਤੋਂ ਵੱਡੇ ਨੂੰ। ਅਸੀਂ ਭੇਟਾ ਕਰ ਸਕਦੇ ਹਾਂ ਤੇ ਭੇਟਾ ਵੀ ਦਸਵੰਧ ਚੋਂ ਕਰਦੇ ਹਾਂ। ਪਤਾ ਨਹੀਂ ਸਤਿਗੁਰੂ ਨੇ ਸਾਨੂੰ ਕਿੰਨਾ ਕੁਛ ਦਿੱਤਾ, ਉਹਦੇ ਚੋਂ ਜੇ ਦਸ ਰੁਪਈਏ ਅਸੀਂ ਭੇਟਾ ਕਰ ਦਿੰਦੇ ਹਾਂ ਤਾਂ ਫਿਰ ਅਸੀਂ ਦਾਨੀ ਪੁਰਸ਼ ਬਣ ਜਾਂਦੇ ਹਾਂ। ਕਿਉਂਕਿ ਸਾਡੇ ਅੰਦਰੋਂ ਜਿਹੜਾ ਹਉਮੈ ਹੰਕਾਰ ਆ ਨਾ, ਉਹ ਜਾਂਦਾ ਨਹੀਂ। ਮੈਂ ਮੈਂਬਰ ਹਾਂ, ਮੈਂ ਪ੍ਰਧਾਨ ਹਾਂ, ਮੈਂ ਚੇਅਰਮੈਨ ਹਾਂ, ਮੈਂ ਐਮ ਐਲ ਏ, ਉਹ ਉਹ ਚੀਜ਼ਾਂ ਜਾਂਦੀਆਂ ਨਹੀਂ ਅੰਦਰੋਂ, ਮੈਂ ਨਹੀਂ ਜਾ ਰਹੀ ਅੰਦਰੋਂ। ਤੇ ਕਹਿੰਦੇ ਮੈਂ ਮੈਂ ਕਰਦੇ ਨਾ ਬੱਕਰੇ ਨੂੰ ਆਪਣੀ ਜਾਨ ਦੇਣੀ ਪੈ ਜਾਂਦੀ ਹੈ, ਜਾਨ ਤਾਂ ਗਵਾ ਲੈਂਦਾ, ਸਾਰੀ ਉਮਰ ਉਹੀ ਕੁਛ ਕਰਦਾ ਰਹਿੰਦਾ। ਸਤਿਗੁਰੂ ਜੀ ਕਹਿਣ ਲੱਗੇ ਵੱਟੇ ਨੇ ਸਭ ਤੋਂ ਛੋਟਾ ਖਵਾਇਆ, ਇਸ ਕਰਕੇ ਇਹਦਾ ਸਤਿਕਾਰ ਹੈ। ਜਿਹੜਾ ਆਪਣੇ ਆਪ ਨੂੰ ਸਭ ਤੋਂ ਨੀਵਾਂ ਗਿਣ ਦੱਸਦਾ ਨਾ, ਗਿਣਦਾ ਵੀ ਮੈਂ ਤਾਂ ਸਾਰਿਆਂ ਨਾਲੋਂ ਨੀਵਾਂ, ਉਹ ਸਭ ਤੋਂ ਵੱਡਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਸੋਚ ਲਾ, ਇਹ ਕਿਹਾ ਕਰ ਕਿ ਪਾਤਸ਼ਾਹ ਜੀ ਅਸੀਂ ਤਾਂ ਮਾੜੇ ਹਾਂ, ਸਾਡੇ ਤਾਂ ਵਿੱਚ ਤਾਂ ਔਗਣ ਹੈ, ਸਾਡੇ ਤਾਂ ਕੋਈ ਗੁਣ ਹੀ ਹੈ ਨਹੀਂ, ਤੇ ਸੰਸਾਰ ਸਾਰਾ ਭਲਾ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਸੀਂ ਤਾਂ ਚੰਗੇ ਨਹੀਂ, ਤੇ ਦੂਜਾ ਸੰਸਾਰ ਜਿਹੜਾ ਸਾਰਾ ਚੰਗਾ ਹੈ, ਉਹਨਾਂ 'ਚ ਜਿਹੜੇ ਗੁਣ ਹੈ ਸਾਡੇ 'ਚ ਹੈ ਨਹੀਂ। ਪ੍ਰਣਵਤ ਨਾਨਕ ਤਾਰੇ ਸੋਏ, ਤੇ ਕਹਿੰਦੇ ਫੇਰ ਪਰਮੇਸ਼ਰ ਕਿਰਪਾ ਕਰਕੇ ਨਾ ਉਧਾਰ ਕਰਦਾ ਹੈ। ਜਦੋਂ ਇਸ ਤਰ੍ਹਾਂ ਦੀ ਬਿਰਤੀ ਬਣ ਗਈ ਨਾ ਵੀ ਪਾਤਸ਼ਾਹ ਮੈਂ ਤੇ ਔਗਣ ਹੈ, ਆਪਾਂ ਰੋਜ਼ ਪੜ੍ਹਦੇ ਹਾਂ ਔਗਣ ਭਰੇ ਇਹ ਗੁਣ, ਗੁਰੂ ਰਾਮਦਾਸ ਪਾਤਸ਼ਾਹ ਜੀ 'ਚ ਕਿੰਨੇ ਗੁਣ ਸਨ ਤੇ ਭੱਟ ਉਹਨਾਂ ਦੀ ਸਿਫਤ ਕਰਨ ਲੱਗੇ, ਕਹਿਣ ਲੱਗੇ ਪਾਤਸ਼ਾਹ ਤੁਹਾਡੇ ਵਿੱਚ ਤੇ ਬਹੁਤ ਗੁਣ ਹੈ ਤੇ ਸਾਡੇ 'ਚ ਇੱਕ ਵੀ ਗੁਣ ਨਹੀਂ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੇ ਵਿਖ ਖਾਹੀ। ਕਹਿੰਦੇ ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ ਵਿਉ ਪੀ ਜਾਂਦੇ ਹਾਂ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਮਾਇਆ ਦੇ ਭਰਮ ਭੁਲੇਖੇ ਵਿੱਚ ਭੁੱਲੇ ਹੋਏ ਆ, ਪੁੱਤਰ ਧੀਆਂ ਦੇ ਪਿਆਰ ਮੋਹ ਦੇ ਵਿੱਚ ਬੱਝ ਗਏ ਆ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਸਮਝ ਆਈ ਹੈ ਤੁਹਾਡੇ ਚਰਨਾਂ 'ਚ ਆ ਕੇ ਇਹ ਪਾਤਸ਼ਾਹ ਗੁਰੂ ਕੀ ਸੰਗਤ ਜਿਹੜੀ ਹੈ ਨਾ, ਜਮਾਂ ਦੀ ਮਾਰ ਤੋਂ ਬਚਾ ਸਕਦੀ ਹੈ। ਇਹ ਇੱਕ ਗੱਲ ਸਮਝ ਆਈ, ਇੱਥੇ ਆ ਕੇ ਛੁਟਕਾਰਾ ਹੋ ਸਕਦਾ ਹੈ। ਬੰਧਨਾਂ ਤੋਂ ਮੁਕਤ ਹੋਣਾ ਨਾ ਇੱਕ ਸਤਸੰਗਤ ਹੈ ਜਿਹੜੀ ਬੰਧਨਾਂ ਤੋਂ ਮੁਕਤ ਕਰ ਸਕਦੀ ਹੈ। ਇੱਕ ਅਰਦਾਸ ਭਾਟ ਕੀਰਤ ਕੀ, ਕੀਰਤ ਭੱਟ ਕਹਿਣ ਲੱਗਾ ਪਾਤਸ਼ਾਹ ਇੱਕ ਅਰਦਾਸ ਹੈ, ਮੇਰੀ ਬੇਨਤੀ ਹੈ ਮੇਰੀ ਤੁਹਾਡੇ ਚਰਨਾਂ 'ਚ, ਗੁਰੂ ਰਾਮਦਾਸ ਜੀ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਗੁਰੂ ਰਾਮਦਾਸ ਰਾਖੋ ਸ਼ਰਨਾਈ। ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਹੁਣ ਸਤਿਗੁਰੂ ਜੀ ਕਹਿੰਦੇ ਨੇ ਬਸ ਆਪਣੇ ਆਪ ਨੂੰ ਸਭ ਤੋਂ ਨੀਵਾਂ ਜਦੋਂ ਗਿਣੇਗਾ ਨਾ, ਉਦੋਂ ਪਰਮੇਸ਼ਰ ਕਿਰਪਾ ਕਰਕੇ ਤੈਨੂੰ ਤਾਰ ਲੈਣਗੇ। ਇਹ ਹੀ ਹੈ ਤਰਨ ਦਾ ਰਸਤਾ। ਹੰਕਾਰ ਵਾਲੀਆਂ ਪੰਡਾਂ ਨਾ ਬੰਨ੍ਹੀ ਫਿਰਿਓ, ਮੈਂ ਵੱਡਾ ਹਾਂ, ਮੇਰੇ 'ਚ ਆਹ ਗੁਣ ਹੈ, ਮੈਂ ਕਹਿ ਦਿੰਦਾ ਮੈਂ ਕਥਾਵਾਚਕ ਹਾਂ, ਤੁਸੀਂ ਕਹੋਗੇ ਮੈਂ ਕੀਰਤਨੀ ਹਾਂ, ਮੈਂ ਵੱਡਾ ਪਾਠੀ ਹਾਂ, ਮੈਂ ਵਿਦਵਾਨ ਹਾਂ। ਨਹੀਂ, ਸਤਿਗੁਰੂ ਜੀ ਕਹਿੰਦੇ ਸਭ ਕੁਛ ਹੁੰਦਾ ਵੀ ਇਹ ਗੱਲ ਕਹੋ ਮੈਂ ਸਭ ਤੋਂ ਨੀਵਾਂ। ਨਾਨਕ ਨੀਚ ਕਹੇ ਵਿਚਾਰ, ਕਿੱਡੀ ਵੱਡੀ ਗੱਲ ਸਤਿਗੁਰੂ ਜੀ ਨੇ ਕਹਿ ਦਿੱਤੀ। ਕਹਿੰਦੇ ਮੈਂ ਸਾਰਿਆਂ ਤੋਂ ਨੀਵਾਂ, ਇਹ ਵਿਚਾਰ ਕਹਿ ਰਿਹਾ। ਇਹ ਵਿਚਾਰ ਮੈਂ ਤੁਹਾਨੂੰ ਦੱਸ ਰਿਹਾ, ਮੈਂ ਹੈ ਤਾਂ ਸਭ ਤੋਂ ਨੀਵਾਂ। ਪਾਤਸ਼ਾਹ ਜੀ ਤੁਸੀਂ ਤਾਂ ਸਭ ਤੋਂ ਮਹਾਨ ਹੋ, ਤੁਸੀਂ ਵੀ ਐਡੇ ਐਡੇ ਸ਼ਬਦ ਆਪਣੇ ਆਪ ਨੂੰ ਦਾਸ ਲਿਖਿਆ ਹੈ ਤੇ ਪਾਤਸ਼ਾਹ ਅਸੀਂ ਸਾਡੇ ਤੇ ਵੀ ਕਿਰਪਾ ਕਰ ਦਿਓ, ਅਸੀਂ ਵੀ ਦਾਸ ਬਣ ਕੇ ਜੀਵਨ ਗੁਜ਼ਾਰੀਏ। ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸਮਾਗਮ ਹੋ ਰਿਹਾ। ਤੇ ਪਾਤਸ਼ਾਹ ਜੀ ਨੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦਿਹਾੜੇ ਨੂੰ ਮਨਾ ਰਹੇ ਹਾਂ, ਕਿਉਂਕਿ ਚਾਰ ਤਰੀਕ ਨੂੰ ਸੀ ਪਰ ਆਪਾਂ ਅੱਜ ਮਨਾ ਰਹੇ ਹਾਂ। ਅਖੰਡ ਪਾਠ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਰਾਜਵਿੰਦਰ ਸਿੰਘ ਜੀ ਰਾਣਾ, ਉਹਨਾਂ ਦੇ ਪਰਿਵਾਰ ਵੱਲੋਂ ਨਾ ਇਹ ਸੇਵਾ ਲਈ ਗਈ ਹੈ ਕਿ ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਦਿਹਾੜਾ ਮਨਾਉਂਦੇ ਰਵਾਂਗੇ, ਅਖੰਡ ਪਾਠ ਸਾਡੇ ਪਰਿਵਾਰ ਵੱਲੋਂ ਹੋਊਗਾ। ਉਹਨਾਂ ਦੇ ਪਰਿਵਾਰ ਵੱਲੋਂ ਅਖੰਡ ਪਾਠ ਪ੍ਰਾਰੰਭ। ਇਹਦੇ ਨਾਲ ਨਾਲ ਇੱਥੇ ਹੀ ਬਸ ਨਹੀਂ, ਸੰਗਤਾਂ ਗੁਰੂ ਕੇ ਲੰਗਰਾਂ ਵਾਸਤੇ ਸੇਵਾਵਾਂ ਭੇਜ, ਚੁਪਹਿਰੇ ਦੇ ਸਮਾਗਮ ਵੀ ਹੋਣੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਮੁੱਚੀ ਬਾਣੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਇਕੱਤਰ ਕਰਾਈ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿੱਥੇ ਜਿੱਥੇ ਜਾਂਦੇ ਸੀ ਗੁਰਬਾਣੀ ਉਚਾਰਨ ਕਰਦੇ, ਨਾਲੋਂ ਨਾਲ ਲਿਖ ਲਿਖਦੇ ਸਨ, ਪੋਥੀ ਸੀ ਉਹਨਾਂ ਦੇ ਕੋਲ।
ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਗੁਰਤਾ ਗੱਦੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਦਿੱਤੀ, ਪੋਥੀ ਉਹਨਾਂ ਨੂੰ ਸੌਂਪ ਦਿੱਤੀ। ਉਹਨਾਂ ਨੇ ਜਿੰਨੀ ਗੁਰਬਾਣੀ ਉਚਾਰਨ ਕੀਤੀ, ਉਹ ਉਹਨਾਂ ਨੇ ਪੋਥੀਆਂ ਲਿਖ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਸੌਂਪੀਆਂ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰਬਾਣੀ ਜਿੰਨੀ ਉਚਾਰਨ ਕੀਤੀ, ਪੋਥੀਆਂ ਜਿਹੜੀਆਂ ਸੀ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਸੌਂਪ ਦਿੱਤੀਆਂ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਮੁੱਚੀ ਬਾਣੀ ਦੀਆਂ ਪੋਥੀਆਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਸੌਂਪ ਦਿੱਤੀਆਂ। ਦੂਰ ਦੁਰਾਡੇ ਤੋਂ ਭਗਤਾਂ ਦੀ, ਭੱਟਾਂ ਦੀ ਬਾਣੀ ਇਕੱਤਰ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਪੰਜ ਗੁਰੂ ਸਾਹਿਬਾਨਾਂ ਦੀ, ਭੱਟਾਂ ਦੀ, ਭਗਤਾਂ ਦੀ ਸਮੁੱਚੀ ਬਾਣੀ ਇਕੱਤਰ ਕੀਤੀ ਤੇ ਤੀਹ ਰਾਗਾਂ ਦੇ ਵਿੱਚ ਉਸ ਸਮੇਂ ਉਚਾਰਨ ਕੀਤੀ। ਜਿਹੜਾ ਇਕੱਤੀਵਾਂ ਰਾਗ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦਰਜ ਕੀਤੀ। ਜਿੰਨੀ ਬਾਣੀ ਸੀ ਇਕੱਤਰ ਕਰਕੇ ਉਹ ਦਰਜ ਕਰਕੇ ਇਕੱਤੀ ਰਾਗ ਪੂਰੇ ਕਰਤੇ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਉਸ ਦਿਨ ਬਾਬਾ ਬੁੱਢਾ ਜੀ ਨੂੰ ਸਤਿਗੁਰੂ ਜੀ ਨੇ ਹੁਕਮ ਕੀਤਾ, ਆਪ ਜੀ ਨੇ ਇਤਿਹਾਸ ਸੁਣਿਆ, ਬੜੇ ਸਤਿਕਾਰ ਨਾਲ ਸੰਗਤਾਂ ਗੁਰੂ ਸਾਹਿਬ ਜੀ ਨੂੰ ਸ਼ਬਦ ਪੜ੍ਹਦੇ ਹੋਏ ਦਰਬਾਰ ਸਾਹਿਬ ਵਿਖੇ ਲੈ ਕੇ ਆਏ, ਪ੍ਰਕਾਸ਼ਮਾਨ ਹੋਏ। ਕਿਉਂਕਿ ਉਦੋਂ ਪੋਥੀ ਗ੍ਰੰਥ ਕਹਿੰਦੇ ਸੀ, ਆਪਾਂ ਫਿਰ ਵੀ ਸਤਿਕਾਰ ਵਜੋਂ ਆਪਾਂ ਤੋਂ ਸ਼ਬਦ ਨਹੀਂ ਕਹੇ ਜਾ ਸਕਦੇ, ਆਪਾਂ ਸਤਿਕਾਰ ਵਜੋਂ ਗੁਰੂ ਗ੍ਰੰਥ ਸਾਹਿਬ ਜੀ ਕਹਿ ਕੇ ਹੀ ਸੰਬੋਧਨ ਕਰਨਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਵਿਖੇ ਕਰਵਾਇਆ, ਕਿਉਂਕਿ ਗੁਰੂ ਪਦਵੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਰ ਆਪਾਂ ਸਤਿਕਾਰ ਵਜੋਂ ਗੁਰੂ ਗ੍ਰੰਥ ਸਾਹਿਬ ਜੀ ਕਹਿ ਕੇ ਸਮੁੱਚੇ ਸੰਬੋਧਨ 'ਚ ਆਪਾਂ ਰੱਖ- ਇਹ ਸ਼ਬਦ ਰੱਖਣਾ। ਬਾਬਾ ਬੁੱਢਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਸਤਿਗੁਰੂ ਜੀ ਨੇ ਕਿਹਾ, ਬਾਬਾ ਬੁੱਢਾ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਤੇ ਉਸ ਸਮੇਂ ਬਾਬਾ ਬੁੱਢਾ ਜੀ ਨੇ ਜੋ ਪਹਿਲਾ ਹੁਕਮਨਾਮਾ ਲਿਆ, ਤੇ ਹੁਕਮਨਾਮਾ ਵੀ ਇਹੋ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰੂ ਪਾਤਸ਼ਾਹ ਜੀ ਉਸ ਦਿਨ ਤੋਂ ਜਿਹੜੇ ਪਲੰਘੇ ਤੇ ਆਪ ਬਿਰਾਜਮਾਨ ਹੋਇਆ ਕਰਦੇ ਸੀ, ਆ ਉਸ ਪਲੰਘੇ ਦੇ ਥੱਲੇ ਚਾਦਰ ਵਿਛਾ ਲਈ। ਅੱਜ ਤੱਕ ਵੀ ਉੱਥੇ ਉਹ ਚਾਦਰ ਵਿਛਾਈ ਜਾਂਦੀ ਹੈ। ਕਹਿਣ ਲੱਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਘਾ ਸਾਹਿਬ ਤੇ ਸੁਸ਼ੋਭਿਤ ਕਰੋ। ਆਪ ਉਸ ਪਲੰਘੇ ਦੇ ਹੇਠਾਂ ਸੌਣ ਲੱਗ ਪਏ ਸੀ। ਇੰਨਾ ਗੁਰਬਾਣੀ ਦਾ ਸਤਿਕਾਰ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਲੈ ਕੇ ਸਾਰੇ ਪਾਤਸ਼ਾਹ ਨੇ ਗੁਰਬਾਣੀ ਦੇ ਸਤਿਕਾਰ ਦੀ ਗੱਲ ਕੀਤੀ ਹੈ। ਜਿੰਨਾ ਤੁਸੀਂ ਸ਼ਬਦ ਦਾ ਸਤਿਕਾਰ ਕਰੋਗੇ, ਸਮਝਣ ਦੀ ਕੋਸ਼ਿਸ਼ ਕਰੋਗੇ, ਸੁਣਨ ਦੀ ਕੋਸ਼ਿਸ਼ ਕਰੋਗੇ, ਅੰਦਰ ਵਸਾਉਣ ਦੀ ਕਿਰਪਾ ਕਰੋਗੇ, ਓਨੀ ਹੀ ਗੁਰਬਾਣੀ ਦੀ ਕਿਰਪਾ ਤੁਹਾਡੇ ਤੇ ਹੋਣੀ। ਆਓ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਤੇ ਆਪਾਂ ਅੱਜ ਵੀ ਜੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਤੇ ਸ਼ਰਧਾ ਤੇ ਭਾਵਨਾ ਰੱਖ ਕੇ ਗੁਰਬਾਣੀ ਪੜ੍ਹਦਾ ਹੈ, ਉਹ ਸ਼ਬਦਾਂ ਨੂੰ ਹਿਰਦੇ ਵਿੱਚ ਵਸਾਉਂਦਾ ਤੇ ਅੱਜ ਵੀ ਸਤਿਗੁਰੂ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ।
ਸਤਿਗੁਰੂ ਜੀ ਫਰਮਾਨ ਵੀ ਕਰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਤਿਗੁਰੂ ਜੀ ਨੇ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਨੂੰ ਅਖੀਰੀ ਸਮੇਂ ਦੇ ਵਿੱਚ ਜੋਤੀ ਜੋਤ ਸਮਾਉਣ ਵੇਲੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਹੁਕਮ ਕੀਤਾ ਸੀ ਕਿ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਚੌਪਾ ਸਿੰਘ ਜੀ ਨੇ ਨਾਲੋਂ ਨਾਲ ਇਹ ਨੋਟ ਵੀ ਕਰ ਲਿਆ, ਕਿਉਂਕਿ ਜਿਹੜੇ ਸਿੱਖ ਲਿਖਾਰੀ ਸਨ ਉਹ ਨਾਲ ਦੀ ਨਾਲ ਲਿਖ ਲੈਂਦੇ ਸਨ ਗੁਰੂ ਕੇ ਬਚਨਾਂ। ਔਰ ਸਤਿਗੁਰੂ ਜੀ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਜ ਤੋਂ ਗੁਰੂ ਮੰਨਣਾ ਹੈ। ਮੇਰੀ ਜਿਹੜੀ ਆਤਮਾ ਹੈ ਉਹ ਗ੍ਰੰਥ ਵਿੱਚ ਹੈ ਤੇ ਮੇਰਾ ਸਰੀਰ ਪੰਜਾਂ ਪਿਆਰਾਂ ਦੇ ਪੰਥ ਵਿੱਚ ਹੈ। ਇਸ ਵਾਸਤੇ ਅਸੀਂ ਗੁਰੂ ਕੀ ਆਤਮਾ, ਇੱਕ ਇੱਕ ਅੰਗ ਗੁਰਬਾਣੀ ਦਾ ਇੱਕ ਇੱਕ ਅੱਖਰ ਗੁਰੂ ਕੇ ਅੰਗ ਨੇ, ਤੇ ਆਪਾਂ ਇਹਨਾਂ ਨੂੰ ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿੰਨੇ ਅੰਗ ਪੜ੍ਹੇ ਗਏ। ਇਹ ਅੰਗ ਨੇ ਜਿਹੜੇ ਪੱਤਰੇ ਹੈ, ਅੰਗ ਹੈ, ਸਤਿਗੁਰੂ ਜੀ ਦਾ ਸਤਿਕਾਰ ਕਰਨਾ, ਸ਼ਬਦਾਂ ਨੂੰ ਸਰਵਣ, ਗੁਰਬਾਣੀ ਨੂੰ ਸੁਣਨਾ ਤੇ ਉਹਨੂੰ ਹਿਰਦੇ ਵਿੱਚ ਵਸਾਉਣਾ। ਪਾਤਸ਼ਾਹ ਆਪਣਾ ਮਿਹਰ ਭਰਿਆ ਸਿਰ ਤੇ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ ਸਤਿਗੁਰੂ ਜੀ ਅਗਵਾਈ ਬਖਸ਼ ਰਹੇ ਹੈ, ਸਮੁੱਚੇ ਇੱਕ ਸਿੱਖ ਪੰਥ ਨੂੰ ਇੱਕ ਝੰਡੇ ਥੱਲੇ ਇਕੱਤਰ ਕਰਨ। ਪਾਤਸ਼ਾਹ ਜੀ ਚਰਨਾਂ 'ਚ ਅਰਦਾਸ ਹੈ, ਸਾਰਾ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਵੇ। ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਜੀ ਅਗਵਾਈ ਤੁਸੀਂ ਬਖਸ਼ ਰਹੇ ਹੋ ਤੇ ਬਖਸ਼ਦੇ ਰਹੋ। ਸਾਰੇ ਸੰਸਾਰ ਨੂੰ ਸੁੱਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ੋ। ਤੇ ਇੱਕ ਆਪਾਂ ਅਰਦਾਸ ਅੱਗੇ ਵੀ ਕਰਦੇ ਹਾਂ ਤੇ ਹੁਣ ਵੀ ਕਰਾਂਗੇ, ਪਾਤਸ਼ਾਹ ਕਿਰਪਾ ਕਰਿਓ, ਪੰਜਾਬ ਦੀ ਧਰਤੀ ਤੋਂ ਨਹੀਂ, ਸਾਰੇ ਆਲ ਵਰਲਡ ਦੀ ਧਰਤੀ ਤੋਂ ਨੌਜਵਾਨਾਂ ਨੂੰ ਸਤਿਗੁਰੂ ਜੀ ਨਸ਼ਿਆਂ ਤੋਂ ਬਚਾਓ, ਚੰਗੇ ਗੁਰਸਿੱਖ ਬਣ ਕੇ ਆਪਣਾ ਜੀਵਨ ਗੁਜ਼ਾਰਨ ਕਿਰਪਾ ਕਰੋ। ਉਹਨਾਂ ਦੀ ਝੋਲੀ ਵਿੱਚ ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਪਾਓ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰਨ, ਆਪਣੀ ਜ਼ਿੰਦਗੀ ਬਰਬਾਦ ਨਾ ਕਰਨ ਨਸ਼ੇ ਕਰਕੇ। ਸਤਿਗੁਰੂ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਾਰੀਆਂ ਸੰਗਤਾਂ ਨੂੰ, ਆਲ ਵਰਲਡ ਦੀਆਂ ਸੰਗਤਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਦਿਹਾੜੇ ਮਨਾਉਣ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।